ਅਸਲਾਮ ਅਲੈਕੁਮ। ਉਹ ਇੱਕ ਪਿੰਡ ਦੇ ਵਿੱਚ ਫਕੀਰ ਜਿਹੜਾ ਨਾ, ਉਹ ਮੰਗਦਾ ਫਿਰਦਾ ਸੀ ਤੇ ਮੰਗਦੇ ਮੰਗਦੇ ਨੇ ਇੱਕ ਬੂਹੇ ਅੱਗੇ ਜਾ ਕੇ ਬਹਿ ਗਿਆ। ਉਹਨੇ ਉੱਥੇ ਸਦਾ ਲਾਈ। ਇੱਕ ਮਾਈ ਬਾਹਰ ਆਈ, ਉਹਨੇ ਉਹਨੂੰ ਬਾਬੇ ਨੂੰ ਖੈਰ ਪਾਈ। ਖੈਰ ਪਾਈ ਤੇ ਜਾਣ ਲੱਗੀ ਤੇ ਬਾਬਾ ਆਂਹਦਾ, "ਪੁੱਤਰ, ਕਿਤੇ ਨਾ ਖਾਣ ਨੂੰ ਕੋਈ ਸ਼ੈ ਲੱਭ ਜਾਏ ਨਾ, ਮੈਨੂੰ ਭੁੱਖ ਬੜੀ ਲੱਗੀ ਏ।" ਮਾਈ ਆਂਹਦੀ, "ਬਾਬਾ, ਕੀ ਖਾਣਾ ਈ? ਦੱਸ ਕੀ ਤੇਰਾ ਦਿਲ ਕੀ ਕਰਦਾ ਏ?" ਉਹ ਬਾਬਾ ਆਂਹਦਾ, "ਜੀ, ਮੈਨੂੰ ਨਾ ਖੀਰ ਕਿਤੇ ਲੱਭ ਜਾਏ, ਖੀਰ ਖਾਣ ਤੇ ਬੜਾ ਦਿਲ ਕਰਦਾ ਏ।" ਉਹ ਮਾਈ ਜਿਹੜੀ ਏ ਨਾ, ਉਹ ਬਾਬੇ ਨੂੰ ਬਾ- ਫੜ ਕੇ ਅੰਦਰ ਲੈ ਜਾਂਦੀ, ਅੰਦਰ ਜਾ ਕੇ ਮੰਜੀ ਤੇ ਬੰਨ੍ਹਦੀ, "ਇੱਥੇ ਬਹਿ ਤੇ ਮੈਂ ਤੇਰੇ ਵਾਸਤੇ ਖੀਰ ਲੈ ਕੇ ਆਣੀ ਆ।" ਉਹ ਮਾਈ ਦੇ ਘਰ ਮੱਝ ਹੁੰਦੀ ਏ, ਸੱਜਰ ਮੱਝ ਹੁੰਦੀ ਏ। ਉਹ ਮੱਝ ਚੋ ਕੇ ਖੀਰ ਪਕਾਉਂਦੀ, ਖੀਰ ਪਕਾ ਕੇ ਤੇ ਬਾਬੇ ਅੱਗੇ ਲਿਆ ਕੇ ਰੱਖ ਦਿੰਦੀ ਏ ਤੇ ਬਾਬਾ, "ਆ ਲੈ ਬਾਬਾ, ਖੀਰ ਖਾ।" ਉਹ ਬਾਬੇ ਜਦੋਂ ਖੀਰ ਖਾਂਦਾ ਏ ਨਾ ਤੇ ਉਹ ਪੁੱਛਦਾ ਏ ਵੀ ਮਾਈ ਨੂੰ ਵੀ ਦੁੱਧ ਆਪਣਾ ਏ ਜਾਂ ਮੁੱਲ ਲੈ ਕੇ ਆਂਦਾ ਏ, ਬਾਜ਼ਾਰੋਂ ਲੈ ਕੇ ਆਂਦਾ ਏ? ਮਾਈ ਆਂਹਦੀ, "ਖੈਰੀ ਸੱਲਾ, ਆਪਣੀ ਮੱਝ ਆਪਣੀ ਏ, ਲਵੇਰਾ ਆਪਣੇ ਘਰ ਏ, ਸੱਜਰ ਮੱਝ ਤੇ ਉਹ ਚੋ ਕੇ ਤੇ ਤੈਨੂੰ ਦੁੱਧ ਅਹ, ਖੀਰ ਬਣਾ ਕੇ ਦਿੱਤੀ ਏ।" ਬਾਬਾ ਨਾਲੇ ਖੀਰ ਖਾਂਦਾ, ਨਾਲੇ ਸਾਰੇ ਘਰ ਦਾ ਜਾਇਜ਼ਾ ਲੈਂਦਾ, ਆਸੇ ਪਾਸੇ ਵੇਂਹਦਾ ਏ ਤੇ ਵੇਖ ਕੇ ਆਂਹਦਾ ਮਾਈ ਨੂੰ, "ਦਰਵਾਜ਼ਾ ਬੜਾ ਛੋਟਾ ਏ, ਦਰਵਾਜ਼ਾ ਬੜਾ ਛੋਟਾ ਲਾਇਆ ਜੇ।" ਉਹ ਮਾਈ ਆਂਹਦੀ, "ਬਾਬਾ, ਤੂੰ ਖੀਰ ਖਾ, ਤੈਨੂੰ ਦਰਵਾਜ਼ੇ ਨਾਲ ਕੀ ਲੱਗੇ, ਦਰਵਾਜ਼ਾ ਛੋਟਾ ਹੋਵੇ ਜਾਂ ਵੱਡਾ ਹੋਵੇ।" ਉਹ ਬਾਬਾ ਆਂਹਦਾ, "ਮੈਂ ਇਹ ਗੱਲ ਨਹੀਂ ਦਰਵਾਜ਼ੇ ਛੋਟੇ ਵੱਡੇ ਦੀ ਨਹੀਂ, ਮੈਂ ਇਹ ਸੋਚਦਾ ਪਿਆ ਵੀ ਜੇ ਤੁਹਾਡੀ ਮੱਝ ਮਰ ਗਈ ਨਾ ਤੇ ਇਸ ਬੂਹੇ ਚੋਂ ਕੱਢੋਗੇ ਕਿਵੇਂ, ਬਾਹਰ ਨਹੀਂ ਨਿਕਲਣੀ ਹੈਗੀ।" ਉਹ ਮਾਈ ਨੇ ਜਦੋਂ ਇਹ ਗੱਲ ਸੁਣੀ, ਮਾਈ ਨੂੰ ਬੜਾ ਗੁੱਸਾ ਚੜ੍ਹਿਆ। ਉਹਨੇ ਪਤੀ ਉਹ ਖੀਰ ਵਾਲਾ ਜਿਹੜਾ ਪਤੀਲਾ ਸੀ ਨਾ, ਉਹ ਚੁੱਕਿਆ ਗਰਮ ਗਰਮ ਤੇ ਬਾਬੇ ਦੇ ਸਿਰ ਦੇ ਵਿੱਚ। ਉਹ ਬਾਬੇ ਦੇ ਸਿਰ ਜਦੋਂ ਗਰਮ ਗਰਮ ਖੀਰ ਡਿੱਗੀ ਨਾ, ਬਾਬੇ ਨੇ ਦੌੜ ਲਾ ਦਿੱਤੀ ਬਾਹਰ ਨੂੰ, ਗਲੀ ਨੂੰ ਦੌੜ ਲਾ ਦਿੱਤੀ। ਸਿਰ 'ਚ ਤੇ ਦਾੜ੍ਹੀ ਦੇ ਵਾਲਾਂ ਦੇ ਵਿੱਚ ਖੀਰ ਜਿਹੜੀ ਨਾ ਉਹ ਰਸਦੀ ਜਾਵੇ। ਔਰ ਆਈ ਕਿਸੇ ਪੁੱਛਿਆ, "ਆ ਬਾਬਾ, ਦਾੜ੍ਹੀ ਦੇ ਵਾਲਾਂ 'ਚ ਕੀ ਰਸਦਾ ਪਿਆ?" ਬਾਬਾ ਆਂਹਦਾ, "ਜੀ, ਜ਼ਬਾਨ ਦਾ ਰਸ।" ਉਹ ਗੱਲ ਸੁਣਾਉਣ ਦਾ ਇਹ ਮਕਸਦ ਏ ਕਿ ਜੇ ਤੁਹਾਡੀ ਮਿੱਠੀ ਜ਼ਬਾਨ ਏ ਨਾ, ਤੇ ਤੁਸੀਂ ਜਿਸ ਮਰਜ਼ੀ ਬੰਦੇ ਤੋਂ ਕੰਮ ਲੈ ਸਕਦੇ, ਤੇ ਜੇ ਤੁਹਾਡੀ ਕੌੜੀ ਜ਼ਬਾਨ ਏ ਤੇ ਫਿਰ ਤੁਸੀਂ ਲਾਹਨਤਾਂ ਹੀ ਲੈਣੀਆਂ ਨੇ। ਉਹ ਮਿੱਠੀ ਜ਼ਬਾਨ ਦੇ ਨਾਲ ਜਿਹੜਾ ਏ ਨਾ, ਤੁਸੀਂ ਜਿੱਥੇ ਮਰਜ਼ੀ, ਜਿਹੜੇ ਮਰਜ਼ੀ ਬੰਦੇ ਨਾਲ, ਹਾਂ, ਤੇ ਨਾਲੇ ਜ਼ਬਾਨ ਹੀ ਜ਼ਬਾਨ ਹੀ ਤੁਹਾਡੀ ਦੱਸਦੀ ਏ ਕਿ ਤੁਹਾਡੀ ਖਾਨਦਾਨੀ ਕਿਸ ਤਰ੍ਹਾਂ ਦੀ, ਤੁਹਾਡਾ ਬੈਕਗਰਾਉਂਡ ਕਿਸ ਤਰ੍ਹਾਂ ਦਾ ਏ। ਤੇ ਜ਼ਬਾਨ ਹੀ ਦੱਸਦੀ ਏ, ਹੋਰ ਨਹੀਂ ਬੰਦੇ ਨੂੰ ਪਤਾ ਲੱਗਦਾ ਕਿ ਜਿੰਨਾ ਚਿਰ ਬੰਦਾ ਬੋਲੇ ਨਾ ਨਾ ਓਨਾ ਚਿਰ ਨਹੀਂ ਬੰਦੇ ਨੂੰ ਪਤਾ ਲੱਗਦਾ ਕਿ ਇਹ ਬੰਦਾ ਕਿਸ ਤਰ੍ਹਾਂ ਦਾ ਏ। ਤੇ ਜਦੋਂ ਬੋਲਣਾ, ਜਦੋਂ ਉਹਨੇ ਗੱਲ ਕਰਨੀ ਏ, ਉਹ ਜਿਵੇਂ ਆਂਹਦੇ ਨਾ, ਮਿੱਠੀ ਜ਼ਬਾਨ ਵਾਲਾ ਬੰਦਾ ਕੌੜੀਆਂ ਮਿਰਚਾਂ ਹੀ ਵੇਚ ਲੈਂਦਾ ਏ, ਤੇ ਕੌੜੀ ਜ਼ਬਾਨ ਵਾਲੇ ਮ- ਬੰਦੇ ਤੋਂ ਮਿੱਠਾ ਗੁੜ ਵੀ ਨਹੀਂ ਵਿਕਦਾ। ਤੇ ਅੱਲਾਹ ਪਾਕ ਤੁਹਾਨੂੰ ਸਾਰਿਆਂ ਨੂੰ ਖੁਸ਼ ਤੇ ਸਲਾਮਤ ਰੱਖੇ। ਵੀਡੀਓ ਚੰਗੀ ਲੱਗੇ ਤੇ ਲਾਈਕ ਤੇ ਸ਼ੇਅਰ ਲਾਜ਼ਮੀ ਕਰ ਦਿਆ ਜੇ।